ਪੰਜਾਬ ਦੇ ਬਾਗਬਾਨੀ ਅਤੇ ਰੱਖਿਆ ਸੇਵਾ ਭਲਾਈ ਮੰਤਰੀ Mohinder Bhagat ਨੇ ਅੱਜ ਕੇਂਦਰ ਸਰਕਾਰ ਵੱਲੋਂ ਪੰਜਾਬ ਦਾ ਪਾਣੀ ਹਰਿਆਣਾ ਨੂੰ ਜਾਰੀ ਕਰਨ ਦੇ ਫੈਸਲੇ ਦਾ ਸਖਤ ਵਿਰੋਧ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਆਪਣੇ ਹੱਕਾਂ ਦੀ ਰਾਖੀ ਲਈ ਹਰ ਹੱਦ ਤੱਕ ਜਾਣ ਲਈ ਤਿਆਰ ਹੈ। ਉਹਨਾਂ ਨੇ ਇਹ ਗੱਲ ਇੱਥੋਂ ਦੇ ਬਾਬੂ ਜਗਜੀਵਨ ਰਾਮ ਚੌਂਕ ਵਿਖੇ ਲਗਾਏ ਧਰਨੇ ਦੌਰਾਨ ਕਹੀ। ਆਓ ਦੇਖਦੇ ਹਾਂ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਵਾ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਇਹ ਜੋ ਕੇਂਦਰ ਸਰਕਾਰ ਨੇ, ਕਿਉਂਕਿ ਕਿਸੇ ਵੀ ਪ੍ਰਦੇਸ਼ ਦੀ, ਕਿਸੇ ਵੀ ਸਟੇਟ ਦੀ ਜੋ ਲਾਈਫਲਾਈਨ ਹੈਗੀ ਹੈ, ਉਹ ਉੱਥੋਂ ਦਾ ਪਾਣੀ ਹੁੰਦਾ ਹੈ। ਅਗਰ ਕਿਸੇ ਸਟੇਟ ਦਾ ਪਾਣੀ ਬੰਦ ਕਰਤਾ ਜਾਵੇ, ਉਹਨੂੰ ਪੂਰਾ ਨਾ ਦਿੱਤਾ ਜਾਵੇ, ਉਸ ਪ੍ਰਦੇਸ਼ ਦਾ ਵਿਕਾਸ, ਖਾਸ ਕਰਕੇ ਜੋ ਕਿਸਾਨ ਨੇ, ਜਿਨ੍ਹਾਂ ਨੇ ਫਸਲਾਂ ਬੀਜੀਆਂ ਹਨ, ਉਹਨਾਂ ਦਾ ਫਸਲਾਂ ਦਾ ਨੁਕਸਾਨ ਹੋ ਸਕਦਾ ਹੈ। ਔਰ ਕਿਸੇ ਵੀ ਆਦਮੀ ਲਈ ਜੀਣ ਵਾਸਤੇ ਪਾਣੀ ਦੀ ਬਹੁਤ ਲੋੜ ਹੈ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਕੇਂਦਰ ਸਰਕਾਰ ਲਗਾਤਾਰ ਪੰਜਾਬ ਸਰਕਾਰ ਨਾਲ, ਪੰਜਾਬ ਦੀ ਜਨਤਾ ਨਾਲ ਧੱਕਾ ਕਰਦੀ ਆ ਰਹੀ ਹੈ, ਪਰ ਹੁਣ ਇੱਥੋਂ ਤੱਕ ਨੌਬਤ ਆ ਗਈ ਹੈ ਕਿ ਸਾਡਾ ਜੋ ਪੰਜਾਬ ਦਾ ਪਾਣੀ ਹੈ, ਜੋ ਸਾਡਾ ਹੱਕ ਬਣਦਾ ਹੈ, ਉਹਨੂੰ ਵੀ ਖੋਹਣਾ ਚਾਹੁੰਦੇ ਹਨ। ਔਰ ਭਾਖੜਾ ਬਿਆਸ ਡੈਮ ਤੋਂ ਜੋ ਪਾਣੀ ਹਰਿਆਣੇ ਨੂੰ ਦੇ ਕੇ ਸਾਡੇ ਹੱਕਾਂ ਨੂੰ ਮਾਰਨਾ ਚਾਹੁੰਦੇ ਹਨ। ਇਸ ਕਰਕੇ ਅਸੀਂ ਸਾਰੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਵੱਲੋਂ ਜੋ ਹੈ ਸਾਰੇ ਵਿਧਾਨ ਸਭਾ 'ਚ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਸੋ ਮੈਂ ਕੇਂਦਰ ਸਰਕਾਰ ਦੀ ਇਸ ਪਾਲਿਸੀ ਦੀ ਨਿਖੇਧੀ ਕਰਦਾ ਹਾਂ ਔਰ ਮੈਂ ਮੰਗ ਕਰਦਾ ਹਾਂ ਕਿ ਕੇਂਦਰ ਜੋ ਸਾਡਾ ਪੰਜਾਬ ਦਾ ਪਾਣੀ ਹੈ, ਉਹਦੇ ਹਿੱਸੇ ਵਿੱਚੋਂ ਇੱਕ ਵੀ ਬੂੰਦ ਅਸੀਂ ਪਾਣੀ ਨਹੀਂ ਦੇਣ ਦੇਵਾਂਗੇ। ਇਹ ਸਾਡਾ ਐਲਾਨ ਸਮਝ ਲਓ, ਇਹਨੂੰ ਚੈਲੰਜ ਸਮਝ ਲਵੋ, ਕੁਝ ਵੀ ਸਮਝ ਲਓ, ਅਸੀਂ ਪੰਜਾਬ ਦਾ ਇੱਕ ਬੂੰਦ ਪਾਣੀ ਵੀ ਕਿਸੇ ਹੋਰ ਪ੍ਰਦੇਸ਼ ਨੂੰ ਨਹੀਂ ਦੇਣ ਦੇਵਾਂਗੇ।